ਪਹਿਲਾਂ ਜਿੱਦਾਂ ਖੁਸ਼ ਹੁੰਦੇ ਸੀਗੇ ਤਾਂ ਮੇਲੇ ਜਾਂਦੇ ਸੀ, ਨੱਚਦੇ ਸੀ, ਟੱਪਦੇ ਸੀ ਕਿਸਾਨ, ਕਿਉਂਕਿ ਜੇਬੇ ਜਿਹੜੇ ਆ ਉਹ ਪੈਸਿਆਂ ਨਾਲ ਭਰ ਜਾਂਦੇ ਸੀ ਖੇਤੀ ਜਦੋਂ ਫਸਲ ਵੇਚ ਕੇ ਆਉਂਦੇ ਸੀ। ਅੱਜ ਕਿਸਾਨ ਖੁਸ਼ ਕਿਉਂ ਨਹੀਂ ਹੁੰਦਾ ਉਸ ਤਰੀਕੇ ਨਾਲ?
ਖੁਸ਼ ਬੜੇਮਾ ਹੁਣ ਉਹ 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 ਜਿਹੜੇ ਆੜ੍ਹਤੀਏ ਸੀਗੇ, ਇਹ ਤਾਂ ਛੱਡਦੇ ਹੀ ਨਹੀਂ ਸੀ ਸਭ ਕੁਝ, ਜ਼ਮੀਨਾਂ ਜਮੂਨਾਂ ਉਦੋਂ ਦੀਆਂ ਮੁੱਲ ਲਈਆਂ, ਫਿਰ ਇਹਦਾ ਬੰਨ ਲਾਤਾ।
ਪਹਿਲਾਂ ਤਾਂ ਕਹਿੰਦੇ ਬੰਦੇ ਹੀ ਬੜੇ ਸੱਚੇ ਸੁੱਚੇ ਸੀਗੇ, ਇਹੋ ਜਿਹੇ ਕੰਮ ਨਹੀਂ ਸੀ ਹੁੰਦੇ।
ਉਹ ਨਹੀਂ ਨਹੀਂ, ਸਾਡੀ ਉਹ ਐਵੇਂ ਗੱਲਾਂ ਸੱਚੇ ਸੁੱਚੇ ਇੱਦਾਂ ਸੀ, ਸੱਚੇ ਸੁੱਚੇ ਸੀਗੇ ਸਿਆਣੇ ਆਦਮੀ। ਬਦਮਾਸ਼ ਵੀ ਪਹਿਲਾਂ ਤੋਂ ਤੁਰੀ ਆ, ਇਹ ਬਦਮਾਸ਼ੀ ਮਗਰੋਂ ਤਾਂ ਨਹੀਂ ਕੋਈ ਸਿਖਾਲਣੇ ਵਾਲਾ ਜੰਮਿਆ। ਰਾਜ ਆ ਗਿਆ ਬਦਮਾਸ਼ਾਂ ਦੇ ਹੱਥ, ਸਵਾਹ ਉਡਾਤੀ ਸਭ ਕਾਹੇ ਦੀ। ਆ ਕਿਤੇ ਮੁਲਕ, ਮੈਂ ਕੋਈ ਮੁਲਕ ਨਹੀਂ ਛੱਡਿਆ, ਕੋਈ ਰਹਿ ਗਿਆ ਹੋਊ ਸਾਡੇ ਮੁਲਕ ਵਰਗਾ ਮੁਲਕ ਵਾ ਕੋਈ, ਪੱਧਰੀ ਧਰਤੀ।
ਅੱਛਾ, ਰਾਜ ਅੰਗਰੇਜ਼ਾਂ ਵਾਲਾ ਚੰਗਾ ਸੀਗਾ ਕਿ ਇਹ ਵਾਲਾ? ਇਹ ਕਹਿੰਦੇ ਵੀ ਆਜ਼ਾਦੀ ਮਿਲ ਗਈ ਆ।
ਇਹ ਸਿੱਖਾ ਸਿੱਖ ਲੱਗ ਜਾਂਦੇ, ਆਪਣਾ ਹਿੱਸਾ ਵੀ ਲੈ ਲੈਂਦੇ ਹੈ ਨਹੀਂ ਤਾਂ ਤਾਂ ਠੀਕ ਆ। ਆਜ਼ਾਦੀ ਕਾਹਦੀ ਮਿਲੀ ਤੇ ਗੁਲਾਮੀ ਨਾਲ ਵੀ ਭੈੜੇ ਹੋਏ। ਯਹੂਦੀ ਜਿਹੜੇ ਬਚੇ ਹੋਏ ਸੀ ਨਾ, ਉਹਨੇ ਫੇਰ ਮੁਲਕ ਜੁਦਾ ਬਣਾ ਲਿਆ। ਫੇਰ ਕਿਤੇ ਆ ਯਹੂਦੀ ਨੰਨਣ ਚ ਵੀ ਉਹ ਇੱਕ ਦੂਏ ਤੋਂ ਤਕੜੇ ਆ। ਇਹ ਤਕੜਪਣਾ ਇਹਨਾਂ ਦਾ ਇਦਾਂ ਹੀ ਆ, ਇਹ ਆਪੋ ਆਪਣੀ ਮਦਦ ਕਰਦੇ, ਗਰੀਬ ਆਦਮੀ ਨੂੰ ਪੈਸੇ ਦਿੰਦੇ ਆ, ਦੁਕਾਨ ਪਾ ਤੂੰ, ਆਹ ਕਰ, ਆਹ ਕਰ, ਇਦਾਂ। ਇਹ ਨਹੀਂ ਵੀ ਵਿਹਲਿਆਂ ਨੂੰ ਚਾਰ ਰੁਪਏ ਦੋ ਰੁਪਏ ਕਿਲੋ ਕਣਕ ਦਿਓ, ਅੱਗੇ ਨਾ ਵੀ ਮਰ ਜਾ।
ਅੱਜ ਕੱਲ੍ਹ ਜਿਹੜੇ ਧਰਨੇ ਮੁਜ਼ਾਹਰੇ ਹੁੰਦੇ ਆ, ਤੁਹਾਡੇ ਸਮੇਂ 'ਚ ਪਹਿਲਾਂ ਤਾਂ ਬੜੀਆਂ ਵੱਡੀਆਂ ਲਹਿਰਾਂ ਹੋਈਆਂ, ਚਾਹੇ ਉੱਨੀ ਸੌ ਉੱਨੀ ਵਾਲਾ ਸਾਕਾ ਲੈ ਲਈਏ, ਚਾਹੇ ਉਸ ਤੋਂ ਬਾਅਦ ਪਗੜੀ ਸੰਭਾਲ ਜੱਟਾ ਲਹਿਰ ਹੋਈ, ਉਸ ਤੋਂ ਬਾਅਦ ਹੋਰ ਵੱਡੇ ਮੁਜ਼ਾਹਰੇ, ਆਜ਼ਾਦੀ ਹੋਈ, ਤੁਸੀਂ ਇਹ ਸਭ ਚੀਜ਼ਾਂ ਦੇਖੀਆਂ ਨੇ। ਅੱਜ ਕੱਲ੍ਹ ਜਿਹੜਾ ਅੰਦੋਲਨ ਚੱਲ ਰਿਹਾ ਵਾ ਜਾਂ ਅੱਜ ਕੱਲ੍ਹ ਜਿਹੜੇ ਧਰਨੇ ਮੁਜ਼ਾਹਰੇ ਹੁੰਦੇ ਆ, ਪਹਿਲਾਂ ਨਾਲੋਂ ਵੱਖਰੇ ਹੁੰਦੇ ਆ ਕਿ ਜਾਂ ਹੁਣ ਜੋਸ਼ ਜ਼ਿਆਦਾ ਜਾਂ ਪਹਿਲਾਂ ਜੋਸ਼ ਜ਼ਿਆਦਾ, ਜਾਂ ਸਰਕਾਰਾਂ ਕਿਹੜੀਆਂ ਚੰਗੀਆਂ ਨੇ?
ਪਹਿਲਾਂ ਲੋਕ ਸੀ ਗਰੀਬ, ਅਕਲ ਵਾਲੇ ਥੋੜੇ ਗਰੀਬ ਸੀ। ਹੁਣ ਲੋਕ ਪੜ੍ਹ ਲਿਖ ਗਏ, ਤਰੱਕੀ ਕਰ ਗਏ। ਹੁਣ ਹੱਕ ਦੇਣੇ ਵਾਲੇ ਵੀ ਉੱਦਾਂ ਦੇ ਹੋ ਗਏ ਤੇ ਲੈਣੇ ਵਾਲੇ ਵੀ ਉੱਦਾਂ ਦੇ ਹੋ ਗਏ। ਜਿਹੜੇ ਦੇਣੇ ਵਾਲੇ ਉਹ ਬਹੁਤ ਨਿਕੰਮੇ ਹੋ ਗਏ, ਲੈਣੇ ਵਾਲੇ ਕਹਿੰਦੇ ਲੈ ਕੇ ਹਟਣਾ। ਅੱਗੇ ਉਹਨਾਂ ਦਿਨਾਂ 'ਚ ਦੇਣੇ ਵਾਲੇ ਵੀ ਸੋਚ ਲੈਂਦੇ ਵੀ ਚਲੋ ਇਹਨਾਂ ਦਾ ਹੱਕ ਥੋੜ੍ਹਾ ਬਹੁਤ ਦੇ ਦੇ ਦਿਓ, ਲੈਣੇ ਵਾਲੇ ਕਹਿੰਦੇ ਨਾ ਦੇਣ ਤਾਂ ਨਾ ਸਹੀ।
Vaisakhi ਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ। Vaisakhi ਦਾ ਤਿਉਹਾਰ ਕਿਸਾਨੀ ਦਾ ਏ, ਖੇਤਾਂ ਦੇ ਪੁੱਤਾਂ ਦਾ ਤਿਉਹਾਰ ਹੈ, ਪਰ ਹੁਣ ਉਸ ਤਰੀਕੇ ਨਾਲ Vaisakhi ਦਾ ਤਿਉਹਾਰ ਨਹੀਂ ਮਨਾਇਆ ਜਾਂਦਾ, ਉਸ ਤਰੀਕੇ ਨਾਲ ਖੁਸ਼ੀਆਂ ਨਹੀਂ ਹੁੰਦੀਆਂ ਜੋ ਪਹਿਲੇ ਜ਼ਮਾਨੇ ਦੇ ਵਿੱਚ ਹੁੰਦੀਆਂ ਸੀ, ਕਿਉਂਕਿ ਬਹੁਤ ਚੀਜ਼ਾਂ ਇਸ Vaisakhi ਦੇ ਤਿਉਹਾਰ ਦੇ ਉੱਪਰ ਹੁੰਦੀਆਂ ਸੀ ਕਿ ਕਿਸਾਨ ਆਪਣੀ ਹਾੜੀ ਸਾਉਣੀ ਦੀ ਫਸਲ ਵੇਚ ਕੇ ਇਸ ਤਿਉਹਾਰ ਨੂੰ ਬੜੀ ਖੁਸ਼ੀ ਦੇ ਨਾਲ ਮਨਾਉਂਦਾ ਹੈ, ਪਰ ਹੁਣ ਕਿਸਾਨ ਉਸ ਤਰੀਕੇ ਨਾਲ ਖੁਸ਼ ਨਹੀਂ ਹੁੰਦਾ। ਤਾਂ ਅਸੀਂ ਅੱਜ ਇਸ ਵੇਲੇ ਇੱਕ ਸੌ ਗਿਆਰਾਂ ਸਾਲਾਂ ਦੇ ਫੌਜਾ ਸਿੰਘ ਦੇ ਘਰੇ ਆ। ਫੌਜਾ ਸਿੰਘ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਕਿ Vaisakhi ਦਾ ਕੀ ਮੰਤਵ ਹੈ, ਕਿਉਂਕਿ ਇਹਨਾਂ ਨੇ ਵੱਡੀ Vaisakhi ਦੇਖੀ ਹੈ, ਪਹਿਲੀਆਂ ਜੋ ਵਿਸਾਖੀਆਂ ਹੁੰਦੀਆਂ ਸੀ ਉਹ ਵੀ ਦੇਖੀਆਂ ਨੇ, ਅਤੇ ਅੱਜ ਦੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ Vaisakhi ਮਨਾਉਂਦੇ ਨੇ, ਸਭ ਗੱਲਬਾਤ ਅਸੀਂ ਫੌਜਾ ਸਿੰਘ ਹੋਣਾ ਨਾਲ ਕਰਾਂਗੇ। ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਬਾਪੂ ਜੀ ਸਤਿ ਸ੍ਰੀ ਅਕਾਲ ਅਤੇ ਸਵਾਗਤ ਹੈ ਜੀ ਤੁਹਾਡਾ। ਤਾਂ ਠੀਕ ਹੋ, ਤੰਦਰੁਸਤ ਹੋ?
ਮੈਂ ਮੇਰਾ ਕੋਈ ਦਿਮਾਗ ਕੰਮ ਨਹੀਂ ਕਰਦਾ, ਪਰ ਗੱਲ ਬਹੁਤ ਸੋਹਣੀ ਇਹਨੇ ਕੀਤੀ ਆ
ਜੀ
ਸਾਡੇ ਬਾਰੇ। ਦਾਣੇ ਮੁੱਕ ਜਾਣੇ, ਜਿੱਥੋਂ ਲਾਲ ਕਣਕ ਹੋਣੀ ਨਾ, ਕੁੱਟ ਕੇ ਝਾੜਨੀ ਪੂਲੇ, ਪੱਠੇ ਮੁੱਕ ਜਾਣੇ।
ਜੀ।
ਦੇਖੋ ਥੋੜੀ ਦੁਨੀਆ ਜਿਹੜੇ ਇੱਕ ਇੱਕ ਘਰ ਦੇ ਦਸ ਦਸ ਘਰ ਬਣੇ ਹੋਏ ਹੋਣ।
ਹੂੰ
ਇਸ ਲਈ ਸਾਡੇ ਉਹ ਬੰਦੇ ਬਾਹਰ ਗਏ ਹੋਏ ਆ, ਇੱਕ ਮੇਰਾ ਲੜਕਾ ਖੇਤੀ ਕਰਦਾ, ਗੁਆਂਢੀ ਵੀ ਬਾਹਰ ਗਏ ਹੋਏ ਆ, ਉਹਨਾਂ ਦੀ ਵੀ ਜ਼ਮੀਨ ਸਾਡੇ ਕੋਲ ਆ। ਦੋ ਤਿੰਨਾਂ ਚੋਂ ਡਰੰਮਾਂ ਦਾ ਪਤਾ ਹੀ ਨਹੀਂ ਸੀ ਢੇਰ ਲੱਗਾ ਵੀ ਇਹਨਾਂ ਵਿੱਚ ਪਰੂ ਦੇ ਦਾਣੇ, ਇੱਕ ਪਰਾੜ ਦੇ, ਕਈਕਾਂ ਦੇ ਆ। ਸਾਰੇ ਪਰਸੋਂ ਵਿਹਲੇ ਕਰਕੇ ਛਾਣਨੇ ਲਾ ਕੇ ਨਾ ਮੰਡੀ ਸਿੱਟ ਕੇ ਆਏ ਆ। ਐਦਾਂ ਦੀ ਖੁਸ਼ਹਾਲੀ ਇੱਥੇ ਤਾਂ ਹੀ ਦੁਨੀਆ ਤਰੱਕੀ ਕੀਤੀ, ਕਮਾਲ ਹੋ ਗਈ। ਮੈਂ ਦੇਖੀ ਆ ਇਹ ਅੱਗੇ ਨਹੀਂ ਤਾਂ ਉੱਥੇ ਜਿਹੜੇ ਮੈਂ ਪੱਚੀ ਸਾਲ ਰਿਹਾ ਬਲੈਤ ਚ, ਜਿਹੜੇ ਪੁਰਾਣੇ ਚਾਲੀ ਚਾਲੀ ਸਾਲ ਦੇ ਆ ਉਹ ਸੀ, ਉਹ ਨਹੀਂ ਕਹਿਣਾ ਦੁਨੀਆ ਵੱਧ ਗਈ, ਜ਼ਮੀਨ ਵਧੀ ਨਹੀਂ, ਕੀ ਕਰਨਗੇ? ਪਰ ਨਹੀਂ, ਜਿੱਦਾਂ ਜਿੱਦਾਂ ਦੁਨੀਆ ਵੱਧ ਗਈ ਉੱਦਾਂ ਉੱਦਾਂ ਰੱਬ ਨੂੰ ਉਹਨਾਂ ਦਾ, ਜਿੱਦਾਂ ਨਿਆਣਾ ਜਨਮਦਾ ਪਹਿਲਾਂ ਰੱਬ ਉਹਦਾ ਖਾਣਾ ਦਾਣਾ ਬਣਾਉਂਦਾ। ਕਮਾਲ ਹੋ ਗਈ। ਜਿਵੇਂ ਜਿਵੇਂ ਦੁਨੀਆ ਵਧੀ ਆਦਾ ਮਾਰ ਰਿਹਾ ਮੋਦੀ ਨੂੰ।
ਅੱਛਾ ਬਾਪੂ ਜੀ।
ਕਿਤੇ ਕਿਤੇ ਸਾਹ ਨਹਾਉਣ ਨੂੰ ਟਾਈਮ ਨਾ ਹੋਣਾ, ਮੁੰਡੇ ਟਰੈਕਟਰਾਂ ਡਰਾਈਵਰ ਰੱਖੇ, ਆਪ ਤਾਂ ਆਪਣਾ ਹੋਰ ਹੀ ਨਹੀਂ ਕੰਮ ਮੁੱਕਦਾ। ਮਹੀਆਂ ਪੰਜ ਪੰਜ ਚਾਰ ਚਾਰ ਰੱਖੀਆਂ, ਆਮ ਪਾ ਲਵੀਰੇ ਆ, ਨਾ ਤਾਂ ਸਾਲਾ ਦੁੱਧ ਦਾ ਕੋਈ ਮੁੱਲ ਦਿੰਦਾ। ਬੇੜੀ ਬਹਾਲੀ ਮੋਦੀ ਨਾ ਇੱਕ ਬਿਲਕੁਲ ਹੀ ਹੁਣ ਉੱਥੇ ਇਹ ਜ਼ਿਮੀਂਦਾਰਾਂ ਨੂੰ ਤੰਗ ਕੀਤਾ।
ਅੱਛਾ, ਅੱਜ Vaisakhi ਦਾ ਤਿਉਹਾਰ ਆ। ਪਹਿਲਾਂ ਜਿੱਦਾਂ ਖੁਸ਼ ਹੁੰਦੇ ਸੀਗੇ ਤਾਂ ਮੇਲੇ ਜਾਂਦੇ ਸੀ, ਨੱਚਦੇ ਸੀ, ਟੱਪਦੇ ਸੀ ਕਿਸਾਨ, ਕਿਉਂਕਿ ਜੇਬੇ ਜਿਹੜੇ ਆ ਉਹ ਪੈਸਿਆਂ ਨਾਲ ਭਰ ਜਾਂਦੇ ਸੀ ਖੇਤੀ ਜਦੋਂ ਫਸਲ ਵੇਚ ਕੇ ਆਉਂਦੇ ਸੀ। ਅੱਜ ਕਿਸਾਨ ਖੁਸ਼ ਕਿਉਂ ਨਹੀਂ ਹੁੰਦਾ ਉਸ ਤਰੀਕੇ ਨਾਲ?
ਇੱਕ ਤੁਹਾਨੂੰ ਦੱਸਾਂ,
ਅੱਜ ਤੁਰੇ ਚੱਲਦੇ ਨਾਲ ਆਪਾਂ ਨਾਲੇ ਤੁਸੀਂ ਬੈਠ ਕੇ ਗੱਲਬਾਤ ਕਰਾਂਗੇ।
ਸਭ ਗੱਲਾਂ ਬੋਝੇ ਭਰੇ ਅੱਧੇ ਅੱਧਿਆਂ ਦੀ ਤਾਂ ਪਹਿਲਾਂ ਹੀ ਖਾਧੀ ਹੋਈ ਸੀ ਹੁੰਦੀ ਕਣਕ ਉੱਥੇ ਅੱਗੇ। ਆੜ੍ਹਤੀਆਂ ਤਾਂ ਕੋਈ ਮੈਂ ਬਿਨਾਂ ਲੈਣਾ, ਫੇਰ ਕਰਜ਼ੇ ਤੇ ਦੇ ਦੇਣਾ। ਖੁਸ਼ ਸਵਾਲ ਆ ਹੁਣ। ਉਹ ਕੋਈ ਬੰਦਾ ਸੀਗਾ ਜਿਹੜੇ ਉਹ ਪਿਛਲਾ ਕਰਜ਼ਾ ਲਾਇਆ ਹੋਣਾ, ਬਾਕੀ ਜਿਹੜੇ ਦਸ ਰੁਪਈਏ ਬਚਣੇ ਉਹ ਲੈ ਆਉਣੇ ਜੇਬ 'ਚ ਪਾ ਕੇ। ਖੁਸ਼ ਬੜੇਮਾ ਹੁਣ। ਉਹ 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 ਜਿਹੜੇ ਆੜ੍ਹਤੀਏ ਸੀਗੇ ਇਹ ਤਾਂ ਛੱਡਦੇ ਹੀ ਨਹੀਂ ਸੀ ਸਭ ਕੁਝ, ਜ਼ਮੀਨਾਂ ਜਮੂਨਾਂ ਉਦੋਂ ਦੀਆਂ ਮੁੱਲ ਲਈਆਂ ਹੋਈਆਂ, ਫਿਰ ਇਹਦਾ ਬੰਨ੍ਹ ਲਾਤਾ। ਉਹ ਖਰੇ ਉਹਦਾ ਮੈਂ ਨਾਂ ਭੁੱਲ ਗਿਆ ਜਿਹਨੇ ਬੰਨ੍ਹ ਲਾਇਆ ਸੀ ਬਈ ਜੱਟਾਂ ਕੋਲੋਂ ਜ਼ਮੀਨ ਨਹੀਂ ਕੋਈ ਮੁੱਲ ਲੈ ਸਕਦਾ। ਹੁਣ ਸਾਰੀਆਂ ਵਿਕ ਜਾਣੀਆਂ ਜੀ ਇਹ ਤਾਂ।
ਹਾਂ।
ਆ ਕਈ ਪਿੰਡੀ ਜ਼ਮੀਨਾਂ ਰੱਖ ਰੱਖ ਕੇ ਜਾ ਕੇ ਉਹ ਨਹੀਂ ਭੁੱਖੇ, ਉਹਨਾਂ ਕੋਲੋਂ ਤਾਂ ਪਹਿਲਾਂ ਹੀ ਖਾਧੀ ਹੁੰਦੀ ਸੀ ਕਣਕ ਤੇ ਜਿਹੜੀ ਜੇ ਪੈਸੇ ਲਏ ਹੋਏ ਸੀ। ਉਹਦਾ ਜ਼ਮੀਨਾਂ ਕਰੇ ਹਿਟਲਰ ਨੇ ਹੁਕਮ ਦਿੱਤਾ ਸੀਗਾ ਵੀ ਜ਼ਮੀਨ ਨਹੀਂ ਲੈ ਸਕਦੇ। ਜੇ ਨਾ ਉਦੋਂ ਕੋਈ ਇੰਨਾ ਕੁ ਬੰਨ੍ਹਣ ਪੈ ਜਾਂਦਾ, ਜੱਟਾਂ ਪਤਾ ਮਰਲਾ ਵੀ ਨਹੀਂ ਰਹਿਣਾ ਸੀ। ਜਿਹੜੇ ਅਗਲੇ ਆਏ ਲੋਕ ਨਾਲੇ ਪਹਿਲਾਂ ਹੀ ਦੇ ਦੇਣੀਆਂ ਕਣਕਾਂ ਮੁੱਕ ਜਾਣੀਆਂ, ਅੱਗੇ ਜਿਹੜੀਆਂ ਕਣਕਾਂ ਆਉਣੀਆਂ ਉਹ ਸਾਰੀ ਲੈ ਲੈਣੀ ਪੜੀ ਸਦਾਈ ਬੰਦੇ ਨੂੰ, ਲੋੜ ਕੋਈ ਬੰਦੇ ਨੂੰ ਦੁੱਗਣਾ ਤਿੱਗਣਾ ਵਿਆਜ ਲਾ ਦੇਣਾ, ਜੋ ਮਰਜ਼ੀ, ਨਾ ਪਤਾ ਨਾ ਥਹੁ।
ਅੱਛਾ, ਪਹਿਲਾਂ ਤੁਸੀਂ Vaisakhi ਪਹਿਲੇ ਸਮਿਆਂ ਦੇ ਵਿੱਚ ਕਿੱਦਾਂ ਮਨਾਉਂਦੇ ਸੀਗੇ ਤਾਂ ਅੱਜ Vaisakhi ਉਵੇਂ ਦੀ ਰਹੀ ਹੈ?
Vaisakhi ਕਿੱਦਾਂ ਮਨਾਉਣੀ? ਕਰਤਾਰਪੁਰ ਨੂੰ ਰੇਤਾ ਹੁੰਦੀ ਨੌ ਦਸ ਵੀ, ਨਾਲੇ ਥੰਮਜੀ ਸਾਹਿਬ ਵੱਲ ਦੇਖ ਕੇ ਹੱਥ ਜੋੜਨੇ, ਲੱਤ ਚੱਕਣੀ ਤਾਂ ਜਿਹੜੇ ਥੰਮਜੀ ਸਾਹਿਬ ਦਿਸਣ ਲੱਗ ਪੈਣਾ, ਕਹਿਣਾ Vaisakhi ਚੱਲੇ ਆ। ਜਿਹੜੇ ਤਾਂ ਸੀਗੇ ਬਦਮਾਸ਼ ਹੋਣੀ ਤੇ ਤਗਾਨ ਨੂੰ ਜਾਣਾ ਸਵੇਰ ਨੂੰ, ਧੱਕੇ ਧੁੱਕੇ ਮਾਰ ਕੇ ਬੁੜੀਆਂ ਨੂੰ ਮਾਰ ਦੇਣਾ। ਜਿਹੜੇ ਅਗਲੇ ਵਾਲਾ ਤੜਕੇ ਉੱਠ ਕੇ ਜਾਣਾ, ਨਹਾ ਕੇ ਆ ਜਾਣਾ। ਜਿਹੜੇ ਸੁੱਖਣਾ ਕੋਈ ਆਪਣਾ ਪਿਆਰ ਨਾਲ ਜਾਂਦੇ ਤਾਂ ਬਦਮਾਸ਼ ਵੀ ਪਿਆਰ ਨਾਲ ਹੀ ਸੀ, ਪਰ ਉੱਥੇ ਜਿਹੜਾ ਜਿੱਦਾਂ ਦਾ ਬੰਦੇ ਦਾ ਕਾਰੋਬਾਰ ਉਹ ਕਿਤੇ ਮੈਨੂੰ ਪਤਾ। ਇੱਕ ਨਵੀਂ ਤੁਹਾਨੂੰ ਗੱਲ ਸੁਣਾਵਾਂ। ਗਏ ਹੋਏ ਸੁੱਤੇ ਹੋਏ, ਐਦਾਂ ਉੱਚਾ ਨੀਵਾਂ ਥਾਂ ਸੀ ਐਦਾਂ। ਬੁੜੀਆਂ ਕਹਿੰਦੀਆਂ ਬਈ ਕੋਈ ਸ਼ਰਮ ਕਰੋ, ਤੇ ਇੱਧਰ ਤਾਂ ਬੁੜੀਆਂ ਦੇ ਚਰਨ, ਪੈਰਾਂ ਨੂੰ ਚਰਨ ਕਹਿਣ। ਇਹ ਕਹਿੰਦਾ ਬੁੜੀਆਂ ਦਾ ਚਰਨ ਨਾਲ ਹੀ ਸਭ ਕੁਝ ਹੁੰਦਾ, ਮਖੌਲ ਕੀਤਾ। ਇੱਦਾਂ ਦੇ ਲੋਕ ਨਾ ਪੜ੍ਹ ਸਕੇ।
ਅੱਛਾ।
ਤੈਨੂੰ ਦੱਸਦਾ, ਜਿਹੜੇ ਅਗਲੇ ਵਾਲੀਆਂ ਬੁੜੀਆਂ, ਅਗਲੇ ਵਾਲੇ ਆਦਮੀ ਸੀ, ਉਹ ਜਾਂਦੇ ਸੀਗੇ ਤੜਕੇ ਉੱਠ ਕੇ ਨਹਾਉਣਾ, ਨਹਾ ਕੇ ਆ ਜਾਣਾ।
ਹਾਂ। ਅੱਛਾ ਜੀ।
ਜਿਹੜੇ ਲੁੱਚਪੁਣਾ ਸੀ ਉਹ ਜਾਂਦੇ ਤਕਾਲਾਂ ਨੂੰ, ਜਿਹਨੇ ਬੁੜੀਆਂ ਨੂੰ ਵੀ ਧੱਕੇ ਤੁੱਕੇ ਖਾਣੇ, ਚੁੰਡੀਆਂ ਬਣਾਉਣੀਆਂ, ਉਹ ਵੀ ਤਕਾਲਾਂ ਨੂੰ ਜਾਣੀਆਂ, ਬੰਦੇ ਵੀ ਤਕਾਲਾਂ ਨੂੰ, ਇੱਦਾਂ ਸੀ।
ਹੂੰ। ਹੂੰ।
ਹੁਣ
ਨਹੀਂ, ਇਦਾਂ ਦੇ ਕੰਮ ਵੀ ਪਹਿਲਾਂ ਹੁੰਦੇ ਸੀ। ਪਹਿਲਾਂ ਤਾਂ ਕਹਿੰਦੇ ਸੀ ਬੰਦੇ ਬੜੇ ਸੱਚੇ ਸੁੱਚੇ ਸੀਗੇ।
ਕੀ?
ਪਹਿਲਾਂ ਤਾਂ ਕਹਿੰਦੇ ਬੰਦੇ ਹੀ ਬੜੇ ਸੱਚੇ ਸੁੱਚੇ ਸੀਗੇ, ਇਹੋ ਜਿਹੇ ਕੰਮ ਨਹੀਂ ਸੀ ਹੁੰਦੇ।
ਉਹ ਨਹੀਂ ਨਹੀਂ, ਸਾਡੀ ਉਹ ਐਵੇਂ ਗੱਲਾਂ ਸੱਚੇ ਸੁੱਚੇ ਇੱਦਾਂ ਸੀ, ਸੱਚੇ ਸੁੱਚੇ ਸੀਗੇ ਸਿਆਣੇ ਆਦਮੀ। ਬਦਮਾਸ਼ ਵੀ ਪਹਿਲਾਂ ਤੋਂ ਤੁਰੀ ਆ, ਇਹ ਬਦਮਾਸ਼ੀ ਮਗਰੋਂ ਤਾਂ ਨਹੀਂ ਕੋਈ ਸਿਖਾਲਣੇ ਵਾਲਾ ਜੰਮਿਆ, ਦੁਨੀਆ ਥੋੜ੍ਹੀ ਸੀ ਇੱਕ।
ਅੱਛਾ, ਤੁਸੀਂ ਤੁਸੀਂ ਕਿੱਦਾਂ ਮਨਾਉਂਦੇ ਸੀਗੇ Vaisakhi ਫਿਰ?
ਓਏ ਅਸੀਂ ਭਰਾਵਾ ਇੱਕ ਤੈਨੂੰ ਦੱਸਾਂ, ਲੜਕੀਆਂ ਸੀ ਬੜੀਆਂ, ਤਿੰਨ ਲੜਕੇ ਸੀ ਛੋਟੇ।
ਜੀ।
ਜਿਹਦਾ ਲੜਕਾ ਬੜਾ ਹੋਵੇ ਨਾਲ ਸੀ। ਰਾਤ ਦਿਨੇ ਕੰਮ ਕਰਨਾ, ਕਿਤੇ ਕੋਈ ਮੁੰਡੇ ਆ ਜਾਣੇ, ਉਹਨਾਂ ਨੂੰ ਮਿੰਨਤਾਂ ਪਾਉਣੀਆਂ ਵੀ ਇੱਦਾਂ ਕਰਦੇ ਤੜਕੇ ਜਾਵਾਂਗੇ, ਮੱਥਾ ਟੇਕ ਕੇ ਆਣ ਕੇ ਤੇ ਖੂਹ ਜੋੜਾਂਗੇ।
ਹੂੰ। ਹੂੰ।
ਕਬੀਲਦਾਰੀ ਸੀ। ਤਿੰਨ ਲੜਕੀਆਂ ਬੜੀਆਂ, ਤਿੰਨ ਲੜਕੇ ਛੋਟੇ, ਵੀ ਤੜਕੇ ਉੱਠ ਕੇ ਜਾਵਾਂਗੇ, ਇਹ ਮੱਥਾ ਟੇਕ ਕੇ ਆਣ ਕੇ ਖੂਹ ਜੋੜਾਂਗੇ। ਇਹ ਕੰਮ ਨਾ ਬਿਹਾਰ। ਤੇ ਉਹ ਜਿੱਦਾਂ ਇੱਕ ਗੱਲ ਹੈ, ਹੁਣ ਵੀ ਇੱਦਾਂ ਹੀ ਆ, ਜਿ ਜਿਸ ਗੱਲ 'ਤੇ ਆਦਮੀ ਪੈਦਾ ਉਹ ਦਿਲ 'ਚ ਰਹਿੰਦੀ ਹੈ, ਹੈ ਕਿ ਨਹੀਂ? ਅੱਗੇ ਤਾਂ ਲੋਕ ਕਣਕ ਮਾੜੀ ਜਿਹੀ ਗੱਦਰਨੀ, ਉਹਨੇ ਉੱਚੇ ਥਾਂ ਵੱਢ ਕੇ ਪੂਲੇ ਪਾ ਕੇ ਝਾੜਨੇ ਖਾਣੇ ਨੂੰ। ਹੁਣ ਤਾਂ ਸਾਡੀ ਪਰੂ ਦੇ ਡਰਮ ਭਰੇ ਹੋਏ ਆ ਸਾਡੇ ਤਿੰਨ ਚਾਰ, ਹੁਣ ਵਿਹਲੇ ਹੋਏ ਆ, ਛਾਣਨੇ ਲਾ ਕੇ ਤਾਂ ਹੁਣ ਟਰਾਲੀ ਭਰ ਕੇ ਵੇਚਣ, ਕੱਲ੍ਹ ਵੇਚ ਕੇ ਆਇਆ ਪਰੂ ਦੇ ਭਰੇ ਹੋਏ।
ਹੂੰ। ਝਾੜ ਚੰਗਾ ਨਿਕਲ ਗਿਆ?
ਕੀ?
ਝਾੜ।
ਉਹਨੇ ਇੱਕਾਂ ਨਹੀਂ, ਪਰੂ ਦੇ ਜਿਹੜੇ ਸੀ, ਪਰੂ ਦੀ ਕਣਕ ਦੇ, ਆਹ ਪਰੂ ਦੇ ਕਣਕ ਦੇ ਵਿਹਲੇ ਡਰਮ ਕਰਕੇ ਨਾ ਇਹ ਟਰਾਲੀ ਕਾ ਵੇਚ ਕੇ ਆਇਆ।
ਅੱਛਾ। ਅੱਛਾ, ਪਰੂ। ਹੂੰ।
ਹੁਣ ਇਹ ਪਰੂ ਦੇ ਸੀ, ਨਾਲੇ ਪਰੂ ਕਣਕਾਂ ਮਾੜੀਆਂ ਮੀਂਹ ਨਾਲ।
ਅੱਛਾ।
ਤੇ ਇੱਕਾਂ ਕਣਕਾਂ ਬਹੁਤ ਸੋਹਣੀਆਂ, ਜੇ ਧੁਰ ਚੜ੍ਹ ਕੇ ਅਜੇ ਕੀ ਪਤਾ ਖੜੀਆਂ, ਬਹੁਤ ਵਧੀਆ ਕਣਕ ਦੀ ਫਸਲ।
ਅੱਛਾ, ਤੁਸੀਂ ਤਾਂ ਇੱਕ ਸਦੀ ਹੋ, ਮਤਲਬ ਅਸੀਂ ਤੁਹਾਡੇ ਕੋਲ ਬਹੁਤ ਕੁਝ ਸਿੱਖਣਾ, ਬਹੁਤ ਕੁਝ ਤੁਹਾਡੇ ਅੰਦਰ ਸਮੋਇਆ ਤੁਸੀਂ। ਤਾਂ ਅੱਜ ਕੱਲ ਤੁਸੀਂ ਦੇਖਦੇ ਹੋਵੋਗੇ ਕਿ ਕਿਸਾਨ ਅੰਦੋਲਨ ਵੀ ਚੱਲ ਰਿਹਾ, ਉੱਥੇ ਦਿੱਲੀ ਬੈਠੇ ਨੇ ਕਿਸਾਨ, ਇਧਰੋਂ ਫਸਲਾਂ ਵੀ ਪੱਕੀਆਂ ਖੜੀਆਂ ਨੇ। ਮੈਨੂੰ ਲੱਗਦਾ ਕਿ ਥੋੜਾ ਜਿਹਾ ਲੇਟ ਵੀ ਹੈ ਕਿ ਫਸਲ, ਨਹੀਂ ਤਾਂ ਇਹਨਾਂ ਦਿਨਾਂ 'ਚ ਵਾਢੀ ਹੋ ਜਾਂਦੀ ਹੁੰਦੀ ਸੀਗੀ। ਮਾਹੌਲ ਨੂੰ ਕਿੱਦਾਂ ਦੇਖਦੇ ਹੋ ਅੱਜ ਕੱਲ ਜਿਹੜਾ ਕਿਸਾਨੀ ਦਾ ਜਾਂ ਕਿਸਾਨ ਦੀ ਹਾਲਾਤ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਉਹ ਇੱਦਾਂ ਆ, ਇਹ ਕੁਦਰਤ ਨਾ, ਅੱਗੇ ਅੰਗਰੇਜ਼ਾਂ ਦੇ ਵੇਲੇ ਅੰਗਰੇਜ਼ਾਂ ਕੋਲ ਲੜ ਕੇ ਨਹੀਂ ਰਾਜ ਕੀਤਾ,
ਹੂੰ।
ਉਹ ਮੇਰੇ ਤੋਂ ਚਾਲੀ ਸਾਲ ਪਹਿਲਾਂ ਦੇ ਆਏ ਹੋਏ ਹੋਸ਼ ਤੋਂ।
ਤੁਸੀਂ ਇੱਧਰ ਬਹਿ ਜਾਓ, ਮੈਨੂੰ ਲੱਗਦਾ ਨਿਵਾਨ ਤੇ ਬੈਠੇ ਹੋ ਤਾਂ ਥੋੜਾ।
ਚਾਲੀ ਚਾਲੀ ਪੰਤਾਲੀ ਸਾਲ ਦੇ ਪਹਿਲਾਂ ਦੇ ਆਏ ਹੋਏ ਆ, ਸੁਣਿਆ ਆ। ਇਹ ਜਿੱਦਣ ਆਏ ਤਾਂ ਇਹਨੀ ਲੰਬੜਦਾਰੀਆਂ, ਸਫੈਦ ਪੋਸ਼ੀਆਂ, ਜੈਲਦਾਰੀਆਂ ਉਹਨਾਂ ਨੂੰ ਦਿੱਤੀਆਂ ਜਿਹੜੇ ਅਕਲੇ ਵਾਲੇ ਬੰਦੇ ਖਾਂਦੇ ਪੀਂਦੇ, ਜਿਹੜੇ ਕੋਈ ਸ਼ਿਕਾਇਤ ਵੀ ਪਹੁੰਚਾਉਣ। ਮਾੜੇ ਆਦਮੀ ਤਾਂ ਅਗਲਾ ਦਬਕਾ ਮਾਰ ਦਿੰਦਾ, ਉੱਥੇ ਤੇ ਨਹੀਂ ਤੁਰਨ ਦਿੰਦਾ। ਇਹ ਬੜੀ ਅਕਲ ਨਾਲ ਇਹਨੇ ਇੱਦਾਂ ਸਫੈਦ ਪੋਸ਼, ਜੈਲਦਾਰ, ਲੰਬੜਦਾਰ ਪਿੰਡਾਂ 'ਚ ਬਣਾਏ ਜਿਹੜੇ ਕੋ ਖਾਂਦੇ ਪੀਂਦੇ ਸੀਗੇ। ਇਹਨੀ ਇਹ ਮੈਂ ਦੇਖਿਆ ਬਹੁਤ ਦਿਮਾਗ ਨਾਲ। ਫੇਰ ਦੇਖਿਆ ਸਾਡੇ ਕੋਲ ਦੀ ਬਿਆਸ ਪਿੰਡ ਆ ਮੇਰਾ, ਲੈਨ ਜਾਂਦੀ ਸੜਕ ਦੀ ਲੈਨ ਮੇਰੀ ਹੋਸ਼ ਚੋਂ ਪਹਿਲਾਂ ਦੀ ਥੋੜ੍ਹੀ ਜਿਹੀ ਨਿਕਲੀ ਹੋਈ ਆ। ਇੱਕ ਪਾਸਾ ਦਾ ਚੌੜਾ ਬਹੁਤ ਛੱਡਿਆ, ਉਹ ਵੀ ਕਿਤੇ ਦੁਨੀਆ ਵਧਣੀ ਆ, ਹੁਣ ਡਬਲ ਹੋ ਗਈ ਆ। ਉਦੋਂ ਦਾ ਹੀ ਸਕੀਮ ਲਾਈ ਆ ਗੋਰਿਆਂ, ਪੁਲੀਆਂ ਵੀ ਗਾਂਹ ਉਹ ਕੱਢੀਆਂ। ਲੋਕ ਕਹਿੰਦੇ ਸਟੇਸ਼ਨ ਲੱਗਾ ਸਾਡੇ ਪਿੰਡ ਬਣਨ ਬਣਨ ਤਾਂ ਲੋਕ ਮੋਹਰੇ ਖੜੇ ਹੋ ਗਏ, ਅਸੀਂ ਨਹੀਂ ਸਟੇਸ਼ਨ ਬਣਨ ਦੇਣਾ, ਬੁੜੀਆਂ ਰੁੱਸ ਕੇ ਚੜ੍ਹ ਜਾਣੀਆਂ। ਫੇਰ ਸਾਡੀ ਹੋਸ਼ ਸਾਲ ਭਰ ਤਨਖਾਹ ਪਿੰਡ ਦਿੰਦਾ ਰਿਹਾ ਬਾਬੂ ਨੂੰ, ਫਿਰ ਉੱਥੇ ਸਟੇਸ਼ਨ ਬਣਾਇਆ।
ਅੱਛਾ।
ਸਾਲ ਭਰ ਬਾਬੂ ਨੂੰ ਆਪ ਤਨਖਾਹ ਦਿੱਤੀ, ਫਿਰ ਪੱਕਾ ਹੋਇਆ। ਲਾਲਪੁਰ ਨਹੀਂ ਸਟੇਸ਼ਨ ਬਣਦਾ, ਕਾਲੇ ਨਹੀਂ ਸਾਡੇ ਪਿੰਡ ਬਣਦਾ। ਬਜ਼ੁਰਗਾਂ ਨੂੰ ਕਹਿੰਦੇ ਉਹ ਜਿੱਦਾਂ ਕਮੋਹ ਆ ਗਿਆ ਵੀ ਸਾਡੀਆਂ ਜਨਾਨੀਆਂ ਰੁੱਸ ਕੇ ਚੜ੍ਹਨਗੀਆਂ। ਉਹ ਇੱਦਾਂ ਦੇ ਲੋਕ ਸੀਗੇ, ਰੱਬ ਸੀ ਗੋਰਿਆਂ ਨੂੰ ਕੋਈ ਜੇ ਹੁਣ ਤੇ ਰਹਿ ਜਾਂਦੇ, ਹੁਣ ਆਉਂਦਾ ਬੇਲਾ ਚੇਤਾ ਕੈਲਾਫੋਰਨੀਆ ਕਰਦਾ ਹੈ ਸਾਡਾ ਮੁਲਕ।
ਅੱਛਾ ਜੀ।
ਹਾਂ, ਉਹਦਾ ਜਿੱਦਾਂ ਦਾ ਸਾਡਾ ਮੁਲਕ ਆ, ਕੈਲਾਫੋਰਨੀਆ ਹੋ ਜਾਣਾ। ਰਾਜ ਆ ਗਿਆ ਬਦਮਾਸ਼ਾਂ ਦੇ ਹੱਥ, ਸੌ ਉਡਾਤੀ ਸਭ ਕਾਹੇ ਦੀ। ਆ ਕਿਤੇ ਮੁਲਕ, ਮੈਂ ਕੋਈ ਮੁਲਕ ਨਹੀਂ ਛੱਡਿਆ, ਕੋਈ ਰਹਿ ਗਿਆ ਹੋਊ ਸਾਡੇ ਮੁਲਕ ਵਰਗਾ ਮੁਲਕ ਵਾ ਕੋਈ। ਪੱਧਰੀ ਧਰਤੀ, ਦੋਨੋਂ ਮਹੀਨੇ ਦੀਆਂ ਰੁੱਤਾਂ ਬਾਰਾਂ, ਛੇ ਰੁੱਤਾਂ, ਸਭ ਕੁ ਪੈਦਾ ਹੁੰਦਾ। ਆ ਮੁਲਕ ਕਿਤੇ ਇੱਦਾਂ ਦਾ ਮੈਂ ਸਾਰੇ ਮੁਲਕ ਦੇਖੇ।
ਅੱਛਾ, ਰਾਜ ਅੰਗਰੇਜ਼ਾਂ ਵਾਲਾ ਚੰਗਾ ਸੀਗਾ ਕਿ ਇਹ ਵਾਲਾ? ਇਹ ਕਹਿੰਦੇ ਵੀ ਆਜ਼ਾਦੀ ਮਿਲ ਗਈ ਆ।
ਇਹ ਸਿੱਖਾ ਸਿੱਖ ਲੱਗ ਜਾਂਦੇ, ਆਪਣਾ ਹਿੱਸਾ ਵੀ ਲੈ ਲੈਂਦੇ ਹੈ ਨਹੀਂ ਤਾਂ ਤਾਂ ਠੀਕ ਆ। ਆਜ਼ਾਦੀ ਕਾਹਦੀ ਮਿਲੀ ਤੇ ਗੁਲਾਮੀ ਨਾਲ ਵੀ ਭੈੜੇ ਹੋਏ।
ਅੱਛਾ।
ਆ ਜਿਹੜੇ ਹੁਣ ਮੁਜ਼ਾਹਰੇ ਮਜੂਰੇ ਆ, ਜੇ ਆਜ਼ਾਦੀ ਮਿਲ ਜਾਂਦੀ ਤਾਂ ਇਹ ਇਹ ਕਾਹਨੂੰ ਹੁੰਦੇ,
ਹਾਂ।
ਇਹ ਕਾਹਨੂੰ ਰੋਗ ਪੈਂਦੇ। ਉਹ ਪੁਰਾਣੀ ਅਕਲ ਵਾਲੇ ਟੋਣਾ ਲੱਗ ਗਿਆ। ਇਹਨੀ ਸਿੱਖ ਕੌਮ ਸੀ ਬੜੀ ਸੂਰਮੀ ਯਹੂਦੀਆਂ ਵਾਲੀ। ਪਰ ਇੱਕ ਗੱਲ ਹੈ, ਇੱਕ ਮੈਂ ਤਾੜਿਆ ਉਧਰ ਰਹਿਣ ਵਿੱਚ ਫਿਰਨ ਚ, ਯਹੂਦੀ ਹਿਟਲਰ ਨਾ, ਮੈਂ ਜਰਮਨ ਚ ਦੋ ਤਿੰਨ ਵਾਰ ਗਿਆ, ਕੋਈ ਨਹੀਂ ਆਪਣੇ ਚ ਤੋਂ ਛੱਡਿਆ। ਗੈਸ ਨਾਲ ਮਾਰ ਮਾਰ ਕੇ ਬਾਹਰ ਸੁੱਟੇ। ਦੇਖੋ, ਇਹ ਹਿਟਲਰ ਆਪ ਵੀ ਮਰ ਗਿਆ। ਫਿਰ ਮਾੜੀ ਗੱਲ ਕੋਈ ਕੱਢ ਦਿਓ ਜਿਹੜੀ ਗਾਲੀ ਨਿਕਲ ਜਾਂਦੀ ਹੈ ਨਾ। ਫਿਰ ਆਪ ਵੀ ਮਰ ਗਿਆ। ਫਿਰ ਯਹੂਦੀ ਜਿਹੜੇ ਬਚੇ ਹੋਏ ਸੀ ਨਾ, ਉਹਨੇ ਫਿਰ ਮੁਲਕ ਜੁਦਾ ਬਣਾ ਲਿਆ। ਫਿਰ ਕਿਤੇ ਆ ਯਹੂਦੀ ਨੰਨਣ ਚ ਵੀ ਉਹ ਇੱਕ ਦੂਏ ਤੋਂ ਤਕੜੇ ਆ। ਇਹ ਤਕੜਪਣਾ ਇਹਨਾਂ ਦਾ ਇਦਾਂ ਹੀ ਆ, ਇਹ ਆਪੋ ਆਪਣੀ ਮਦਦ ਕਰਦੇ, ਗਰੀਬ ਆਦਮੀ ਨੂੰ ਪੈਸੇ ਦਿੰਦੇ ਆ, ਦੁਕਾਨ ਪਾ ਤੂੰ, ਆਹ ਕਰ, ਆਹ ਕਰ, ਇਦਾਂ। ਇਹ ਨਹੀਂ ਵੀ ਵਿਹਲਿਆਂ ਨੂੰ ਚਾਰ ਰੁਪਏ ਦੋ ਰੁਪਏ ਕਿਲੋ ਕਣਕ ਦਿਓ, ਅੱਗੇ ਨਾ ਵੀ ਮਰ ਜਾ।
ਇੱਥੇ ਤਾਂ ਮੈਨੂੰ ਲੱਗਦਾ ਵੀ ਅਮੀਰ ਅਮੀਰ ਹੋਈ ਜਾਂਦਾ ਤੇ ਗਰੀਬ ਹੋਰ ਗਰੀਬ ਹੋਈ ਜਾਂਦਾ।
ਉਹ ਖੈਰ ਜਿਹੜੇ ਗਰੀਬਾਂ ਨੂੰ ਸਹੂਲਤਾਂ ਦਿੰਦੇ, ਉਹਨਾਂ ਨਾਲੋਂ ਜ਼ਿਆਦਾ ਗਰੀਬ ਹੋਣੇ ਉਹ, ਤੈਨੂੰ ਵੀ ਦੱਸ ਦਿੰਦਾ ਗਾ। ਉਹ ਅਮੀਰ ਉਹ ਜਿਹੜੀਆਂ ਦੋ ਨੰਬਰ ਦਾ ਪੈਸਾ ਜਿਹੜੇ ਉਹ ਖਾਂਦੇ ਪੀਂਦੇ ਆ, ਉਹ ਵਿੱਚੋਂ ਠੱਗੀਆਂ ਮਾਰਦੇ ਆ, ਉਹ ਹੋਈ ਜਾਂਦੇ ਆ। ਆ ਮੋਦੀ ਨੇ ਬਿਲਕੁਲ ਬੇੜੀ ਬਹਾਤੀ। ਪਹਿਲਾਂ ਦੱਸੋ ਉਹਨਾਂ ਨੂੰ ਕੰਮ ਦਿਓ ਬੰਦਿਆਂ ਨੂੰ। ਬਾਹਰਲੇ ਮੁਲਕਾਂ 'ਚ ਇਹਨੂੰ ਪੈਸੇ ਉੱਦਾਂ ਨਹੀਂ ਦਿੰਦੇ, ਉਹਨੂੰ ਕੰਮ ਦਿੰਦੇ ਆ। ਉਹਨੂੰ ਕਹਿੰਦੇ ਕੰਮ ਕਰ, ਟੋਲ ਦੁਕਾਨਦਾਰਾਂ ਨੂੰ ਕਹਿੰਦੇ ਉਹਨੂੰ ਰੱਖਣਾ ਪੈਣਾ ਤੈਨੂੰ ਪੱਕੇ ਬੰਦੇ ਨੂੰ। ਵਿਹਲੇ ਨੂੰ ਪੈਸੇ ਦਿੰਦੇ ਆ ਰੋਟੀ ਜੋਗੇ। ਫਿਰ ਦੁਕਾਨਦਾਰ ਨੂੰ ਆਪ ਹੁਕਮ ਕਰਦੇ ਆ ਵੀ ਤੈਨੂੰ ਇਹਨੂੰ ਪੈਸੇ ਦੇਣੇ ਪੈਣੇ ਆ। ਇੱਥੇ ਕਿੰਨੀ ਚੌਂ ਰੁਪਏ ਕਿਲੋ ਕਣਕ ਦਿੰਦੇ ਉਹਨਾਂ ਨੂੰ, ਅੱਗੇ ਨਾ ਵੀ ਬੜੀ ਬੇੜੀ ਉਹਨਾਂ ਦੀ ਬਹਾਲਦੇ ਆ, ਹੈ ਕਿ ਨਹੀਂ?
ਅੱਛਾ, ਅੱਜ ਕੱਲ੍ਹ ਜਿਹੜੇ ਧਰਨੇ ਮੁਜ਼ਾਹਰੇ ਹੁੰਦੇ ਆ, ਤੁਹਾਡੇ ਸਮੇਂ 'ਚ ਪਹਿਲਾਂ ਤਾਂ ਬੜੀਆਂ ਵੱਡੀਆਂ ਲਹਿਰਾਂ ਹੋਈਆਂ, ਚਾਹੇ ਉੱਨੀ ਸੌ ਉੱਨੀ ਵਾਲਾ ਸਾਕਾ ਲੈ ਲਈਏ, ਚਾਹੇ ਉਸ ਤੋਂ ਬਾਅਦ ਪਗੜੀ ਸੰਭਾਲ ਜੱਟਾ ਲਹਿਰ ਹੋਈ, ਉਸ ਤੋਂ ਬਾਅਦ ਹੋਰ ਵੱਡੇ ਮੁਜ਼ਾਹਰੇ, ਆਜ਼ਾਦੀ ਹੋਈ, ਤੁਸੀਂ ਇਹ ਸਭ ਚੀਜ਼ਾਂ ਦੇਖੀਆਂ ਨੇ। ਅੱਜ ਕੱਲ੍ਹ ਜਿਹੜਾ ਅੰਦੋਲਨ ਚੱਲ ਰਿਹਾ ਵਾ ਜਾਂ ਅੱਜ ਕੱਲ੍ਹ ਜਿਹੜੇ ਧਰਨੇ ਮੁਜ਼ਾਹਰੇ ਹੁੰਦੇ ਆ, ਪਹਿਲਾਂ ਨਾਲੋਂ ਵੱਖਰੇ ਹੁੰਦੇ ਆ ਕਿ ਜਾਂ ਹੁਣ ਜੋਸ਼ ਜ਼ਿਆਦਾ ਜਾਂ ਪਹਿਲਾਂ ਜੋਸ਼ ਜ਼ਿਆਦਾ, ਜਾਂ ਸਰਕਾਰਾਂ ਕਿਹੜੀਆਂ ਚੰਗੀਆਂ ਨੇ?
ਪਹਿਲਾਂ ਲੋਕ ਸੀ ਗਰੀਬ, ਅਕਲ ਵਾਲੇ ਥੋੜ੍ਹੇ ਗਰੀਬ ਸੀ। ਹੁਣ ਲੋਕ ਪੜ੍ਹ ਲਿਖ ਗਏ, ਤਰੱਕੀ ਕਰ ਗਏ। ਹੁਣ ਹੱਕ ਦੇਣੇ ਵਾਲੇ ਵੀ ਉੱਦਾਂ ਦੇ ਹੋ ਗਏ ਤੇ ਲੈਣੇ ਵਾਲੇ ਵੀ ਉੱਦਾਂ ਦੇ ਹੋ ਗਏ। ਜਿਹੜੇ ਦੇਣੇ ਵਾਲੇ ਉਹ ਬਹੁਤ ਨਿਕੰਮੇ ਹੋ ਗਏ, ਲੈਣੇ ਵਾਲੇ ਕਹਿੰਦੇ ਲੈ ਕੇ ਹਟਣਾ। ਅੱਗੇ ਉਹਨਾਂ ਦਿਨਾਂ 'ਚ ਦੇਣੇ ਵਾਲੇ ਵੀ ਸੋਚ ਲੈਂਦੇ ਵੀ ਚਲੋ ਇਹਨਾਂ ਦਾ ਹੱਕ ਥੋੜ੍ਹਾ ਬਹੁਤ ਦੇ ਦੇ ਦਿਓ। ਲੈਣੇ ਵਾਲੇ ਕਹਿੰਦੇ ਨਾ ਦੇਣ ਤਾਂ ਨਾ ਸਹੀ, ਰੋਟੀ ਮਿਲਦੀ ਜਾਂਦੀ ਹੈ, ਜ਼ਮੀਨ ਨੂੰ ਕੋਈ ਪੁੱਛਦਾ ਨਹੀਂ ਸੀ।
ਇੱਦਾਂ
ਤਾਂ ਜਿਹੜਾ ਅੱਜ ਅੰਦੋਲਨ ਚੱਲ ਰਿਹਾ ਦਿੱਲੀ ਵਾਲਾ, ਉਹ ਠੀਕ ਆ? ਹੱਕ ਲੈਣ ਵਾਲੇ ਠੀਕ ਨੇ ਆਪਣੇ?
ਉਹ ਇੱਕ ਗੱਲ ਹੈ, ਮੋਦੀ ਨੂੰ ਪੁੱਛੇ, ਮੈਨੂੰ ਖੜਿਆ ਨਹੀਂ ਮੋਦੀ, ਮੈਂ ਪਹਿਲਾਂ ਨੰਗਲਾ ਆਇਆ ਸੀ, ਮੋਦੀ ਨੂੰ ਪੁੱਛੇ ਵੀ ਤੇਰੇ ਕੋਲੋਂ ਵੜੇਵਾਂ ਮੰਗਣਾ, ਆਪਣਾ ਹੱਕ ਮੰਗਦੇ। ਪਹਿਲਾਂ ਇਹ ਨਹੀਂ ਆਰਡਰ ਤਿੰਨਾਂ ਗੌਰਮੈਂਟਾਂ ਨੇ ਕੀਤਾ ਹੈਗਾ ਮੇਰੀ ਹੋਸ਼ 'ਚ, ਜਿਉਂ ਮੈਂ ਸੁਰਤ ਸੰਭਾਲੀਆਂ। ਪਹਿਲਾਂ ਤਾਂ ਕਾਂਗਰਸ ਨੇ, ਅਕਾਲੀਆਂ ਨੇ, ਕਾਮਰੇਟਾਂ ਨੇ ਬਈ ਦੋ ਨੰਬਰ ਦਾ ਜਿਹੜਾ ਪੈਸਾ ਨਾ ਇਕੱਠਾ ਕੀਤਾ ਉਹ ਪ੍ਰੂਫ ਕਰਨਾ। ਕਿਹਨੇ ਸਹੁਰੇ ਨੇ ਕੀਤਾ ਦੋ ਨੰਬਰ ਦਾ? ਉਹ ਉਹ ਤਾਂ ਅਫਸਰ ਵਾ ਜਿਹੜੇ ਦੋ ਨੰਬਰ ਦਾ ਪੈਸਾ ਇਕੱਠਾ ਕੀਤਾ, ਕਿਹਨੇ ਨਹੀਂ ਕੀਤਾ? ਦੋ ਪਹਿਲਾਂ ਇਹੋ ਸੀ ਵੀ ਦੋ ਨੰਬਰ ਦਾ ਪੈਸਾ ਇੰਨਾ ਇਹ ਪਾ ਕਿੱਥੋਂ ਆ ਗਿਆ, ਪ੍ਰੂਫ ਕਰਨਾ। ਇਹ ਸਹੁਰਾ ਘੁਮਾ ਘੁਮਾ ਜ਼ਮੀਨ ਨੇ ਸਾਡੀ ਸਾਡੀ ਉਹ ਖੋਹਣ ਡਿਆ, ਇਹਦੇ ਕੋਲੋਂ ਕੀ ਲੈਣਾ? ਅਸੀਂ ਆਪਣੀ ਚੀਜ਼ ਮੰਗਦੇ ਹਾਂ, ਇਹਦੀ ਮਿਹਨਤ ਕਰਦੇ ਹਾਂ, ਆਪਣੀ ਚੀਜ਼ ਮੰਗਦੇ, ਸਾਨੂੰ ਛੱਡ ਰੋਟੀ ਖਾਂਦੇ ਰਹਿਣ ਦੇ।
ਅੱਛਾ, ਮੈਂ ਕੋਠੀ ਤੇ ਦੇਖਿਆ ਝੰਡੇ ਕਿਸਾਨੀ ਦੇ ਲੱਗੇ ਆ, ਇੱਥੇ ਬਾਹਰ ਗੇਟ ਤੇ ਵੀ ਲੱਗਾ, ਤਾਂ ਪੂਰੀ ਹਮਾਇਤ ਕਰਦੇ ਹੋ ਤੁਸੀਂ? ਜਾ ਕੇ ਆਏ ਉੱਥੇ ਦਿੱਲੀ ਕਿ ਨਹੀਂ?
ਹਾਂ, ਸਾਡਾ ਮੁੰਡਾ ਰਹਿ ਗਿਆ ਦੋ ਮਹੀਨੇ, ਬੜਾ ਲੈਕਚਰ ਕਰ, ਹੁਣ ਵੀ ਦੋ ਤਿੰਨ ਵਾਰ ਗਿਆ।
ਅੱਛਾ, ਉੱਥੇ ਰਹਿ ਗਏ। ਅੱਛਾ, ਤੁਹਾਡਾ ਨਹੀਂ ਜੀ ਕੀਤਾ?
ਮੈਂ ਜ਼ੋਰ ਲਾਇਆ, ਮੈਨੂੰ ਖੜਿਆ ਨਹੀਂ ਮੇਰਾ। ਮੈਂ ਹੁਣ ਹੰਭ ਗਿਆ, ਮੇਰਾ ਜ਼ੋਰ ਲਾਇਆ ਸਟੇਜ ਤੇ ਇੱਕ ਵਾਰ ਮੈਂ ਲੈਕਚਰ ਕਰਿਆ ਮੈਂ ਉੱਥੇ ਸਟੇਜ ਤੇ ਅੱਗੇ ਵੀ ਉਹ ਮੁੰਡੇ ਨੇ ਨਹੀਂ ਖੜਿਆ।
ਕਰੇ ਆਉਂਦੇ ਫਿਰ ਕੀ ਹੈ?
ਮੈਂ ਸਟੇਜ ਤੇ ਜ਼ੋਰ ਲਾਇਆ, ਸਟੇਜ ਤੇ ਖੜੇ ਹੋ ਕੇ ਬੋਲਣਾ ਬੜਾ ਔਖਾ, ਮੈਂ ਪਤਾ ਇਹ ਤਾਂ ਨਵਾਂ ਨਵਾਂ ਆਉਂਦਾ ਹੈ। ਮੈਂ ਕਿਹਾ ਐਨ ਮੈਂ ਤਰੀਕੇ ਤਰੀਕੇ ਨਾਲ ਮੋਦੀ ਨੂੰ ਦੱਸਿਆ ਮੈਂ ਵੀ ਤੂੰ ਇੰਗਲੈਂਡ ਪਹਿਲਾਂ ਆਏ, ਪਹਿਲਾਂ ਐਨ ਦੇਖ ਕੀ ਕੀਤਾ। ਪੰਜਾਬ ਤਾਂ ਭੁੱਖਾ ਮਰਦਾ, ਇਹ ਪਹਿਲਾਂ ਮੁਲਕ ਦੇਖਣ ਲੱਗ ਪਿਆ, ਹਰ ਇੱਕ ਮੁਲਕ ਵਿੱਚ ਵੀ ਮੁਲਕ ਫੇਰ ਦੇਖ ਲਈ, ਪਹਿਲਾਂ ਪੰਜਾਬ ਦਾ, ਫੇਰ ਇਹਨੇ ਬੜੀ ਖੇਲ ਖੇਲੀ, ਇਹ ਰੁਪਈਏ ਉਹਦੇ ਬਦਲੇ। ਜਿਹੜੇ ਤਾਂ ਸੀਗੇ ਅਮੀਰ ਲੋਕ, ਉਹਨੇ ਬੈਂਕਾਂ 'ਚ ਉੱਧਰ ਉੱਧਰ ਟ੍ਰਾਂਸਫਾਰਮ ਕਰਨਾ ਕੋਈ ਗੱਲ ਹੀ ਨਹੀਂ। ਜਿਹੜਾ ਜ਼ਿਮੀਂਦਾਰ ਆ, ਇਹ ਰਹਿ ਗਿਆ ਦੁਕਾਨਦਾਰ। ਦੋ ਦੋ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਬੜ ਬੜੇ ਜ਼ਿਮੀਂਦਾਰਾਂ ਦੇ ਘਰ ਕਿਹੜੇ ਵੇਲੇ ਮਸ਼ੀਨਰੀ ਵਿਕ ਜਾਣੀ, ਮਜ਼ਦੂਰਾਂ ਰੋਜ਼ ਦੇਣੇ, ਉਹ ਮਰ ਗਿਆ ਪੈਸੇ ਵਟਾਉਂਦੇ। ਉਹ ਇਹਨੇ ਕੀ ਕੀਤਾ, ਇਹਦੇ ਹੱਥ ਕੀ ਆ ਗਿਆ, ਤਾਂ ਫਾਇਦਾ ਕੀ ਹੋ ਗਿਆ? ਖਰਾਬ ਕਰਨੇ ਦਾ ਖੇਲ ਪਹਿਲਾਂ ਹੀ ਖੇਲੀ।
ਅੱਛਾ, ਤੁਸੀਂ ਤਾਂ ਬੜੇ ਬੜੇ ਮੁਲਕਾਂ ਦੇ ਵਿੱਚ ਜਾ ਕੇ ਵੱਡੇ ਵੱਡੇ ਬੰਦਿਆਂ ਨੂੰ ਮਿਲੇ ਹੋ, ਕਿਉਂਕਿ ਤੁਸੀਂ ਬੜੀ ਵੱਡੀ ਸ਼ਖਸੀਅਤ ਹੋ, ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਤੁਸੀਂ ਸਾਡੇ ਕੋਲੋਂ ਸਾਡੀ ਅਸੀਂ ਗੱਲਾਂ ਸੁਣ ਰਹੇ ਹਾਂ। ਵੱਡੇ ਵੱਡੇ ਬੰਦਿਆਂ ਨੂੰ ਤੁਸੀਂ ਮਿਲੇ, ਕਦੀ ਮੁਲਾਕਾਤ ਹੋਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਆਪਣੇ ਇੰਡੀਆ ਦੇ?
ਮੋਦੀ ਨਾ ਉਧਰ ਤਾਂ ਮੋਦੀ ਮਿਲਿਆ ਮੈਨੂੰ, ਇੱਧਰ ਨਹੀਂ।
ਕਿੱਧਰ ਮਿਲੇ ਸੀਗੇ?
ਬਲੈਚ ਪਹਿਲਾਂ ਜਦੋਂ ਆਇਆ।
ਪਹਿਲਾਂ?
ਹਾਂ, ਪਹਿਲਾਂ ਆਇਆ ਜਿੱਥੇ ਮੈਂ ਰਹਿੰਦਾ ਸੀ, ਬਾਰਕਿੰਗ ਸਾਹਿਬ ਗੁਰਦੁਆਰੇ।
ਅੱਛਾ।
ਉਹ ਗੁਰਦੁਆਰੇ ਨਹੀਂ ਆਏ, ਅਸੀਂ ਗਏ ਸੀ। ਉਹ ਜਿਹੜੇ ਉਤਰਿਆ ਸੀ ਪ੍ਰਧਾਨ ਤਾਂ ਲੈ ਗਿਆ ਬੰਦੇ ਇਕੱਠੇ ਕਰਕੇ, ਉਹਦੇ ਕੀਰਨੇ ਪਾਉਣ ਤਾਂ ਸੈਕਟਰੀ ਲੈ ਗਿਆ ਸਾਨੂੰ ਲੰਚ ਖਵਾਉਣ ਚੰਗੇ।
ਅੱਛਾ,
ਇੱਧਰ ਦਬੱਲੇ ਕਮੇਟੀ ਵਾਲੇ ਪਾੜ ਜਾਂਦੇ ਆ। ਪਹਿਲਾਂ ਬਲੈਚ ਆਏ
ਤਾਂ ਉਦੋਂ ਮਿਲੇ ਸੀਗੇ, ਗੱਲਾਂ ਬਾਤਾਂ ਕੀਤੀਆਂ ਸੀਗੇ?
ਹਾਂ, ਗੱਲ ਮਤ ਯਾਰ ਗੱਲ ਸੁਣ, ਐਵੇਂ ਤੇ ਆਪਾਂ ਗੱਪਾਂ ਮਾਰੀਆਂ, ਪੜ੍ਹੇ ਲਿਖੇ ਬੰਦੇ ਇੱਥੇ, ਮੈਂ ਅਨਪੜ੍ਹ ਜੱਟ, ਗੱਲਾਂ ਬਾਤਾਂ ਕੀਤੀਆਂ। ਤੂੰ ਐਂ ਕਰਦਾ ਮੈਂ ਗੱਲਾਂ ਉੱਦਾਂ ਮੈਂ ਮੈਂ ਆਇਆ ਗੱਲਾਂ ਬਾਤਾਂ ਤਾਂ
ਉਦਾਂ ਮਿਲੇ ਸੀਗੇ। ਅੱਛਾ, ਜੇ ਜੇ ਬਾਪੂ ਜੀ ਅੱਜ ਤੁਹਾਡੀ ਮੁਲਾਕਾਤ ਹੋ ਜੇ ਨਰਿੰਦਰ ਮੋਦੀ ਨਾਲ ਤੇ ਆਹ ਸਾਰਾ ਕੁਝ ਮਾਹੌਲ ਜੋ ਪੰਜਾਬ ਨੂੰ ਲੈ ਕੇ ਚੱਲ ਰਿਹਾ, ਕੀ ਕਹੋਗੇ ਉਹਨਾਂ ਨੂੰ?
ਗੱਲਾਂ ਬਾਤਾਂ ਤਾਂ ਇੱਕ ਉਹ ਫੋਟੋ ਤੇ ਆਉਂਦਾ ਹੁੰਦਾ, ਉਹਦਾ ਦਾੜੀ ਉਹ ਉੱਥੇ ਇਹ ਮਹੀਨਾ ਦੋ ਮਹੀਨੇ ਲਾਇਆ ਸੀ, ਪਝੱਤਰ ਪਾਉਂਡ ਟਿਕਟ ਸੀਗੇ, ਚਾਲੀ ਪਾਉਂਡ ਮਾੜਿਆਂ ਦੇ ਸੀ। ਬਹੁਤ ਤੰਬੂ ਲਾਇਆ ਸੀ। ਹੁਣ ਕਾਰ ਭੇਜੀ ਸੀ, ਆਲਾ ਬਿੰਗਾ ਸਿੱਧਾ ਹੁੰਦਾ। ਹੁਣ ਮੇਰੇ ਲਈ ਕਾਰ ਰੋਜ਼ ਭੇਜਦਾ ਸੀ। ਗੁਰਦੁਆਰੇ ਵਾਲੇ ਮੈਨੂੰ ਕਹਿੰਦੇ ਬੰਦ ਕਰਨਾ, ਮੈਂ ਕਿਹਾ ਬਿਲਕੁਲ, ਮੈਨੂੰ ਜਿੱਥੇ ਕੋਚ ਕਹੂਗਾ ਉੱਥੇ ਜਾਣਾ। ਫਿਰ ਉਹਨੇ ਗੁਰਦੁਆਰੇ ਵੀ ਸੱਦਿਆ ਸੀ, ਉਹ ਉਹਦਾ ਬਿੰਗਾ ਸਿੱਧਾ ਹੁੰਦਾ। ਹੁਣ ਕਾਰ ਭੇਜੀ ਸੀ ਫ੍ਰੀ, ਮੈਨੂੰ ਸੱਦਣੇ, ਐਵੇਂ ਕਹੀਏ ਹੈ ਨਾ। ਤੇ ਇੱਦਾਂ ਹੈ, ਮੈਂ ਲਾਂਭਲੇ ਮੁਲਕ ਵੀ ਗੌਰਮੈਂਟ ਸਿਰ ਤੇ ਪੁੱਤ ਦੇਖੇ, ਕਿਰਾਇਆ ਰੱਖਦੀ ਸੀ ਦੋ ਟਿਕਟਾਂ, ਇਕੱਲੇ ਨੂੰ ਨਹੀਂ ਪਤਾ ਨਾ ਮੈਨੂੰ ਪਤਾ ਹੀ ਕਿੱਥੇ ਚੜ੍ਹਨਾ ਕਿੱਥੇ ਉਤਰਨਾ, ਦੋ ਟਿਕਟਾਂ ਦਿੰਦੀ। ਹੋਰ ਮੇਰੇ ਤੋਂ ਕੋਈ ਝੂਠ ਵੀ ਬੋਲ ਗਿਆ ਹੋਵੇ ਕੱਟ ਦਿਓ ਬਈ, ਜੇ ਮੈਂ ਕਿਸੇ ਨੂੰ ਵੱਧ ਚੰਗ ਕਹਿ ਕਹਿ ਹੋ ਗਿਆ ਹੋਵੇ ਮਾਫ ਤੇ ਕਰਨਾ।
ਨਹੀਂ ਨਹੀਂ, ਅਸਲ 'ਚ ਚਲੋ ਅਖੀਰ ਦੇ ਵਿੱਚ ਇਹ ਦੱਸੋ ਤੁਹਾਡੀ ਸਿਹਤ ਦਾ ਰਾਜ ਕੀ, ਖਾਣੇ ਪੀਣੇ ਕੀ ਹੋ, ਖੁਰਾਕ ਕੀ ਹੈ, ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਹੁਣ ਤਾਂ ਸਿਹਤ ਬਹਿ ਗਈ ਬੇੜੀ।
ਹੂੰ
ਮੈਂ ਤਾਂ ਕਹਿੰਦਾ ਬੰਦੇ ਦੀ ਉਮਰ ਹਰ ਇੱਕ ਦੀ, ਰਾਗੀ ਦੀ, ਬੰਦੇ ਦੀ, ਪ੍ਰਚਾਰਕੀ ਦੀ
ਹੂੰ
ਬਾਹਲੀ ਨਹੀਂ ਚਾਹੀਦੀ। ਉਨੀ ਕੀ ਕੰਮ ਕਰਦਾ ਕਰਦਾ ਮਰ ਜਾ ਤੇ ਦੋ ਦਿਨ ਘਰ ਦੇ ਰੋ ਕੇ ਹਟ ਜਾਣਗੇ। ਮਗਰਵਾਣੀ ਜਿਹੜੀ ਅਖੀਰਲੀ ਉਮਰ ਬਹੁਤ ਖਰਾਬ।
ਪਰ ਤੁਸੀਂ ਤਾਂ ਸਾਡਾ ਮਾਣ ਹੋ, ਇੱਕ ਸੌ ਗਿਆਰਾਂ ਸਾਲਾਂ ਦੇ ਅੱਜ ਹੋ ਗਏ।
ਉਹ ਇੱਦਾਂ ਹੈ, ਠੀਕ ਆ, ਪਰ ਨਾ ਰਾਤ ਨੂੰ ਨੀਂਦ ਆਉਂਦੀ ਆ, ਨਾ ਅੰਦਰ ਕੁਛ ਲੰਘਦਾ, ਸੰਘ ਦੇ ਵਿੱਚੋਂ ਦਵਾ ਲਿਆਈ ਦੀ ਆ।
ਅੱਛਾ,
ਇਸ ਤੰਗੀ ਨੂੰ ਆਦਮੀ ਕਹਿਣ ਦਾ
ਖਾਣੇ ਪੀਣੇ ਕੀ ਹੋ ਫਿਰ, ਖੁਰਾਕ ਕੀ ਰੱਖੀ ਆਪਣੀ?
ਕੁਛ ਵੀ ਨਹੀਂ ਖਾਣਾ ਤਾਂ ਪਹਿਲਾਂ ਹੀ ਥੋੜ੍ਹਾ। ਸਵੇਰ ਨੂੰ ਬਾਰਾਂ ਮਹੀਨੇ ਮੈਂ ਪਿੰਨੀਆਂ ਰੱਖਦਾ ਹੁੰਦਾ ਉੱਧਰ ਵੀ ਬਾਰਾਂ ਮਹੀਨੇ।
ਅੱਛਾ।
ਸਵੇਰ ਨੂੰ ਪਿੰਨੀ ਖਾ ਕੇ ਚਾਹ ਪੀ ਲੈਣੀ, ਦੁਪਹਿਰ ਨੂੰ ਦਲੀਆ ਦੁਲੀਆ ਜਾਂ ਬਿਸਕੁਟ ਦੋ ਖਾ ਲੈਣੇ, ਰਾਤ ਨੂੰ ਪਤਲਾ ਜਿਹਾ ਫੁਲਕਾ, ਦਾਲ ਦੂਲ ਸਬਜ਼ੀ ਇੱਕ ਖਾਣਾ।
ਹੂੰ
ਉਹ ਵੀ ਉਹ ਲੰਘਣੋਂ ਹਟ ਗਿਆ ਹੁਣ, ਸੰਘ ਮਿਲ ਜਾਂਦਾ, ਦਵਾ ਲਿਆਉਣਾ।
ਚਲੋ ਧੰਨਵਾਦ ਹੈ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ। ਤਾਂ ਫੌਜਾ ਸਿੰਘ ਨੇ ਇਹ ਇੱਕ ਸਦੀ ਤੋਂ ਵੱਧ ਦਾ ਸਮਾਂ ਆਪਣੇ ਅੰਦਰ ਸਮੋਈ ਬੈਠੇ ਆ। ਕਹਿੰਦੇ ਆ ਕਿ ਪਹਿਲਾ ਸਮਾਂ ਠੀਕ ਹੁੰਦਾ ਸੀ, ਜੇ ਅੰਗਰੇਜ਼ ਰਹਿ ਜਾਂਦੇ ਤਾਂ ਸਾਡੇ ਦੇਸ਼ ਨੂੰ ਕੈਲੀਫੋਰਨੀਆ ਬਣਾ ਦੇਣਾ ਸੀਗਾ, ਪਰ ਸਰਕਾਰਾਂ ਜਿਹੜੀਆਂ ਨੇ ਹੁਣ ਉਹ ਬੇਈਮਾਨ ਆ ਚੁੱਕੀਆਂ ਨੇ, ਇਸ ਕਰਕੇ ਸਾਡੇ ਦੇਸ਼ ਦਾ ਭਲਾ ਨਹੀਂ।